ਹਾਂਜੀ, ਆ ਤਾੜੀਆਂ ਮਾਰੋ ਮੁੰਡੇ ਦੇ ਵਾਸਤੇ। ਇਹ 2024 ਕੈਨੇਡਾ ਦੇ ਕਬੱਡੀ ਕੱਪ ਦਾ ਬੈਸਟ ਰਿਹਾ, ਰਿਕਾਰਡ ਪੈਦਾ ਕਰਨ ਵਾਲੇ ਕਬੱਡੀ ਦੇ ਖਿਡਾਰੀ, ਕੱਲੇ ਕੱਲੇ ਦਾ ਬਾਇਓਡਾਟਾ ਸਾਡੇ ਕਮੈਂਟੇਟਰ ਸਾਥੀ ਜਿਹੜੇ ਆ ਉਹ ਬਿਆਨ ਕਰ ਰਹੇ ਨੇ। ਉਧਰ ਅਜੂਬਾ ਵੀ ਆ ਗਿਆ ਖੇਡ ਕਬੱਡੀ ਦਾ, ਜੀਵਨ ਮਾਣੂਕੇ ਵਾਲਾ ਦੁਨੀਆ ਦਾ ਤੇਜ਼ ਤਰਾਰ ਖਿਡਾਰੀ ਹੈ। ਜਦੋਂ 20 ਮਾਰਚ ਨੂੰ ਜਲਾਲ ਪਿੰਡ ਦੇ ਵਿੱਚ ਕਬੱਡੀ ਕੱਪ ਹੋਣਾ ਤੇ ਸਕਾਰਪੀਓ ਗੱਡੀ ਦੇ ਨਾਲ ਸਨਮਾਨ ਦਿੱਤਾ ਜਾਊਗਾ। ਜੀਵਨ, ਕਰ ਫਤਿਹ ਸਾਂਝੀ, ਤਾੜੀਆਂ ਮਾਰੋ ਇੱਕ ਵਾਰੀ ਜੀਵਨ ਦੇ ਵਾਸਤੇ ਵੀ ਜ਼ੋਰਦਾਰ। ਇਹ ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਦਾ ਖਿਡਾਰੀ, ਇੱਕ ਤੋਂ ਇੱਕ ਸਟਾਰ ਹੈ, ਇੱਕ ਤੋਂ ਇੱਕ ਸੁਪਰ ਹੈ ਦੁਨੀਆ ਦਾ, ਬੜਾ ਤਕੜਾ ਮੈਂ।
ਕਬੱਡੀ ਦਾ ਅਜੂਬਾ ਕਹਿੰਦੇ ਜੀਵਨ ਆ ਗਿਆ ਨੌਜਵਾਨ।
ਲਓ, ਤੁਹਾਡੇ ਸਾਰਿਆਂ ਦਾ ਚਹੇਤਾ ਜੀਵਨ ਆ ਗਿਆ, ਜੀਵਨ ਆ ਗਿਆ, ਜੀਵਨ ਆ ਗਿਆ। ਆਓ ਮਾਣੂਕੇ ਦੀ ਧਰਤੀ ਦਾ ਜੀਵਨ, ਸਕਾਰਪੀਓ ਗੱਡੀ ਨਾਲ ਸਨਮਾਨ ਹੋਊਗਾ 20 ਮਾਰਚ ਨੂੰ ਮੇਰੇ ਵੀਰੋ, ਉਹ ਜਲਾਲ ਦੇ ਕਬੱਡੀ ਕੱਪ ਦੇ। ਲੈ ਬਈ ਵੇਰੇ ਵਾਲੇ ਲਵਲੀ, ਇਹ ਨਹੀਂ ਡੱਕ ਹੋਣਾ, ਇਹ ਨਹੀਂ ਡੱਕ ਹੋਣਾ। ਇਹ ਮਾਣੂਕੇ ਦੀ ਧਰਤੀ ਦਾ ਜੀਵਨ ਆ। ਅਜੂਬੇ ਦਾ ਹੁੰਦੇ ਜਾਫੀਆਂ ਨੇ ਆਹ ਰੇਡਰ ਨੂੰ ਡੱਕਣ ਦੀ ਪੂਰੀ ਕੋਸ਼ਿਸ਼ ਕਰ ਲਈ, ਪਰ ਗੱਭਰੂ ਮੇਰੇ ਵੀਰੋ ਵੱਖਰੇ ਇਤਿਹਾਸ ਬਣਾਏ ਆ। ਆਓ ਸਾਹਮਣੇ ਕਬੱਡੀ ਦਾ ਅਜੂਬਾ, ਇਹ ਕੈਨੇਡਾ ਵੀ ਨਹੀਂ ਡੱਕ ਹੋਇਆ, ਆਸਟ੍ਰੇਲੀਆ ਵੀ ਨਹੀਂ, ਇੰਗਲੈਂਡ ਵੀ ਨਹੀਂ, ਜਿੱਥੇ ਜਿੱਥੇ ਖੇਡਿਆ ਕਿਤੇ ਵਿਰਲਾ ਹੀ ਜੱਫਾ ਖਾਂਦਾ, ਕਿਤੇ ਵਿਰਲਾ ਹੀ। ਹੋ ਸਿਰਾ ਹੋ ਗਿਆ ਸਿਰਾ। ਇਹ ਆ ਜੀਵਨ ਮਾਣੂਕੇ ਵਾਲਾ। ਲਓ ਗੱਲ ਸਿਰੇ ਕਰ ਗਿਆ, ਸਿਰੇ ਕਰ ਗਿਆ ਪਿੰਦਿਆ, ਤਕੜਾ ਹੋ ਗੰਨਾ। ਸਪਾਂਸਰ ਜਿਹੜੇ ਮੋਟਰਸਾਈਕਲ ਆ, ਸੋ ਪਲੀਜ਼ ਚਾਬੀਆਂ ਜਿਹੜੀਆਂ ਉਹ ਲੈ ਕੇ ਆਉਣਗੇ।
ਲਓ, ਜੀਵਨ ਆ ਗਿਆ ਕਹਿੰਦੇ ਮਾਣੂਕੇ ਦੀ ਧਰਤੀ ਦਾ ਨੌਜਵਾਨ, ਪਤਲਾ ਪਤੰਗ ਜਿਹਾ ਸਰੀਰ ਹੈ ਮੁੰਡਾ, ਕਹਿੰਦੇ ਵੱਡੇ ਵੱਡੇ ਜਾਫੀਆਂ ਤੇ ਕਹਿਰ ਢਾਉਂਦਾ ਹੈ। ਜਦ ਕਬੱਡੀਆਂ ਪਾਉਂਦਾ ਤੇ ਦੁਨੀਆ ਗੱਲਾਂ ਕਰਦੀ ਆ, ਲੈ ਵੀ ਪੈਂਕੂ ਖਹਿਰਿਆਂ ਵਾਲਾ ਵੇਖ ਕਬੱਡੀ ਪੈ ਰਹੀ ਹੈ। ਚਾਰਾਂ ਜਾਫੀਆਂ ਦੇ ਵਿੱਚੋਂ ਨੌਜਵਾਨ ਨੇ ਕੀਤੀ ਹੋਈ ਟਰਾਈ, ਰਾਜਾ ਹੈ ਪੱਧਰੀ ਵਾਲਾ। ਇੱਕ ਪਾਸੇ ਕਹਿੰਦੇ ਤਜਰਬਾ ਤੇ ਦੂਜੇ ਪਾਸੇ ਮੁੰਡਾ ਬਾਹਲਾ ਹੀ, ਬਾਹਲਾ ਹੀ, ਬਾਹਲਾ ਹੀ, ਬਾਹਲਾ ਹੀ ਤੇਜ਼ ਹੈ। ਉਹ ਤਾੜੀ ਮਾਰ ਦਿਓ ਦਰਸ਼ਕ ਵੀਰਿਓ, ਇਹ ਹੈ ਕਬੱਡੀ ਦਾ ਅਜੂਬਾ ਅੱਜ ਕਹਿੰਦੇ ਕਪੂਰਥਲੇ ਦੇ ਵਿੱਚ ਵੱਜਿਆ ਹੋਇਆ ਹੈ। ਉਧਰ ਜਲੰਧਰ ਦੀ
ਸਿੰਘ ਦਾ ਰੋਲ ਅਦਾ ਕੀਤਾ ਹੈ। ਆਹ ਕਬੱਡੀ ਦਾ ਅਜੂਬਾ ਹੈ, ਇਹਨੂੰ ਦੁਨੀਆ ਜੀਵਨ ਮਾਣੂਕੇ ਗਿੱਲ ਦੇ ਤੌਰ ਤੇ ਦੁਨੀਆ ਜਾਣਦੀ ਹੈ।
ਲਓ ਮਾਣੂਕੇ
ਫਿਲਮ ਦੇ ਵਿੱਚ ਕਹਿੰਦੇ ਰਣਜੀਤ ਬਾਵੇ ਨੇ ਤੂਫਾਨ ਸਿੰਘ ਦਾ ਰੋਲ ਅਦਾ ਕੀਤਾ ਹੈ। ਆਹ ਕਬੱਡੀ ਦਾ ਅਜੂਬਾ ਹੈ, ਇਹਨੂੰ ਦੁਨੀਆ ਜੀਵਨ ਮਾਣੂਕੇ ਗਿੱਲ ਦੇ ਤੌਰ ਤੇ ਦੁਨੀਆ ਜਾਣਦੀ ਹੈ।
ਲਓ ਮਾਣੂਕੇ ਗਿੱਲ ਵਾਲਾ ਜੀਵਨ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੈ ਖੇਡ ਦੇ ਮੈਦਾਨ ਦੇ ਵਿੱਚ। ਆ ਵੀ ਕਹਿੰਦੇ 5.5 ਲੱਖ ਦਾ ਜੇਤੂ ਢੰਡਿਆਂ ਦੇ ਕੱਪ ਦਾ। ਤੇ ਰਣਜੀਤ ਸਿੰਘ ਜੀ ਢੰਡਾ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਪੈਂਦੀ ਹੈ ਰੇਡਾਂ ਲੱਖ ਦੇ ਜੱਫੇ ਕਿ ਨਾਲ ਮਾਸ ਦੇ ਗੁੰਦੀਆਂ।
ਫਸਟ ਹਾਫ ਦੇ ਲਈ ਆਲਮਗੀਰ ਜੀ ਉਹਨਾਂ ਦੇ ਨਾਲ ਸੇਵਾ ਅਦਾ ਕਰਨਗੇ। ਸੈਕੰਡ ਹਾਫ ਦੇ ਵਾਸਤੇ ਬੂਟਾ ਉਮਰੀਆਣਾ ਜੀ ਨੂੰ ਬੇਨਤੀ ਹੈ ਵੀ ਉਹ ਤਿਆਰ ਰਹਿਣਗੇ, ਜਿਹੜਾ ਅਗਲਾ ਪਹਿਲਾ ਸੈਮੀ ਖੇਡਿਆ ਜਾਊਗਾ। ਔਰ ਜਿਹੜਾ ਦੂਸਰਾ ਸੈਮੀ ਖੇਡਿਆ ਜਾਊਗਾ ਰੁਪਿੰਦਰ ਜਲਾਲ ਜੀ ਦੇ ਨਾਲ ਸਾਡੇ ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਜੀ ਸਾਡੇ ਕਮੈਂਟੇਟਰ ਹੋਣਗੇ। ਸੋ ਬਹੁਤ ਬਹੁਤ ਧੰਨਵਾਦ। ਹਾਂਜੀ ਵੀਰ ਜੀ।
ਲਓ ਜੀਵਨ ਇਸ ਵੇਲੇ ਪੁਆਇੰਟ ਦੇ ਵਾਧੇ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ।
ਕਿ ਚਾਰ ਜ਼ਿਲ੍ਹੇ ਪੈਂਦੇ।
ਪਾਸੇ ਜਲੰਧਰ, ਦੂਸਰੇ ਪਾਸੇ ਗੁਰਦਾਸਪੁਰੀਏ ਆਹਮੋ ਸਾਹਮਣੇ ਹੈ। ਦੁਆਬਾ ਤੇ ਮਾਝਾ ਭਿੜਦਾ ਮੇਰੇ ਮਿੱਤਰੋ, ਕਪੂਰਥਲੇ ਦੇ ਗੁਰੂ ਨਾਨਕ ਦੇਵ ਖੇਡ ਸਟੇਡੀਅਮ ਦੇ ਵਿੱਚ। ਦੁਨੀਆ ਮੇਰੇ ਵੀਰੋ ਸਵਾਦ ਲੈ ਰਹੀ ਹੈ। ਕਬੱਡੀ ਦੇ ਸੁਪਰਸਟਾਰ ਖਿਡਾਰੀ ਅੱਜ ਦੇ ਟਾਈਮ ਦੇ ਖੇਡਦੇ ਪਏ ਨੇ ਮੇਰੇ ਮਿੱਤਰੋ। ਜੀਵਨ ਮਾਣੂਕੇ ਗਿੱਲਾਂ ਵਾਲਾ ਤੇ ਦੂਸਰੇ ਪਾਸੇ ਰਾਜਾ ਪੱਧਰੀ ਵਾਲਾ, ਇਹ ਵੀ ਟੌਪ ਦਾ
ਬੱਲੇ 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 ਬੱਲੇ, ਇੱਕ ਤਾੜੀ ਜੀਵਨ ਲਈ ਫੇਰ।
ਆ ਲਲਕਾਰੇ ਵੱਜਦੇ, ਗੁੱਡਾ ਭੰਬੋਈ ਵਾਲਾ ਨੰਬਰ ਦਾ ਵਾਧਾ ਕਰ ਗਿਆ ਹੈ। ਆ ਕਬੱਡੀ ਦਾ ਅਜੂਬਾ ਹੈ, ਸਰੀਰ ਹਲਕਾ ਹੈ, ਪਰ ਜਿਗਰਾ ਵੱਡਾ ਬੱਬਰ ਸ਼ੇਰ ਦਾ।
ਲਓ ਜਿਗਰੇ ਵੱਡੇ ਵਾਲੇ ਖਿਡਾਰੀ ਖੇਡਦੇ ਮੇਰੇ ਮਿੱਤਰੋ। ਜੀਵਨ, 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 ਆਓ ਡਬਲ ਟੱਚ ਤੇ ਮਾਣੂਕੇ ਗਿੱਲਾਂ ਵਾਲਾ ਇਸ ਵੇਲੇ ਪੈਰ ਦੇ ਵਾਧੇ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਕਿ ਮੁੜਕੋ ਮੁੜਕੀ ਹੋਇਆ ਦੇਖੋ ਚੋਰ ਚੋਬਰਾਂ ਦਾ, ਕੰਡਾਂ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ।